ਇੱਕ ਨਵੀਂ ਹੋਰ ਅਪਡੇਟ ਆ ਚੁੱਕੀ ਹੈ। ਰਾਜੂ ਜੇਠੀ ਨੇ ਆਪਣੇ ਪਰਸਨਲ ਪੇਜ, ਫੇਸਬੁੱਕ ਪੇਜ ਤੇ ਇੱਕ ਵੀਡੀਓ ਜਨਤਕ ਕੀਤੀ ਹੈ, ਜਿਸ ਦੇ ਵਿੱਚ ਉਸਨੇ ਕਿਹਾ ਕਿ ਜਿਹੜੀ ਆਵਾਜ਼ ਹੈ, ਜਿਹੜੀ ਪਿਛਲੇ ਦਿਨੀ ਵੀਡੀਓ Viral ਹੋ ਰਹੀ ਹੈ ਬਲਕਾਰ ਸਿੱਧੂ ਤੇ ਰਾਜੂ ਜੇਠੂ ਦੀ, ਉਹ ਮਤਲਬ ਜਿਹੜੀ ਆਵਾਜ਼ ਆ ਉਹ ਐਡੀਟਿੰਗ ਨਹੀਂ ਕੀਤੀ ਗਈ, 101% ਉਹ ਬਲਕਾਰ ਸਿੱਧੂ ਦੀ ਹੀ ਆਵਾਜ਼ ਹੈ। ਨਾਲ ਰਾਜੂ ਜੇਠੀ ਨੇ ਇਹ ਵੀ ਕਿਹਾ ਕਿ ਮੇਰੇ ਕੋਲੇ ਅਜੇ ਫੁੱਲ ਆਡੀਓ ਇਹ ਪਈ ਹੈ, ਇਹ ਇੱਕ ਉਹਦਾ ਛੋਟਾ ਜਿਹਾ ਕਲਿੱਪ ਲਗਾਇਆ। ਅਗਰ ਉਹ ਸਾਰੀ ਫੁੱਲ ਵੀਡੀਓ ਪੈ ਜਾਵੇ, ਜਿਸ ਦੇ ਵਿੱਚ ਹੋਰ ਵੀ ਬਹੁਤ ਲੋਕਾਂ ਨੂੰ ਜਿਹੜਾ ਮਾੜਾ ਕਿਹਾ ਗਿਆ ਹੈ ਬਲਕਾਰ ਸਿੱਧੂ ਵੱਲੋਂ, ਤਾਂ ਫਿਰ ਬਲਕਾਰ ਸਿੱਧੂ ਦਾ ਕੀ ਹਾਲ ਹੋਣਾ ਹੈ ਆਉਣ ਵਾਲੀਆਂ ਵੋਟਾਂ ਸਮੇਂ, ਜਾਂ ਜਦੋਂ ਸਾਰੀ ਵੀਡੀਓ ਪੈ ਗਈ ਤਾਂ ਲੋਕਾਂ ਨੇ ਨਾਲ ਦੀ ਨਾਲ ਹੀ ਜਿਹੜਾ ਵਿਰੋਧ ਕਰਨਾ ਸ਼ੁਰੂ ਕਰ ਦੇਣਾ। ਇਸ ਵੀਡੀਓ ਨਾਲ ਹੀ ਪਹਿਲਾਂ ਹੀ ਇੰਨਾ ਜ਼ਿਆਦਾ ਜਿਹੜਾ ਭੁਚਾਲ ਪੈ ਚੁੱਕਿਆ। ਵਿੱਚ ਕੁਝ ਕੁ ਲੋਕ ਨੇ ਜੋ ਰਾਜੂ ਜੇਠੀ ਨੂੰ ਵੀ ਗਲਤ ਕਹਿ ਰਹੇ ਨੇ ਕਿ ਇੱਕ ਵਿਸ਼ਵਾਸ ਤੌਰ ਤੇ ਗੱਲ ਕੀਤੀ ਗਈ ਹੈ, ਉਹ ਯਾਰੀ ਦੋਸਤੀ ਤੌਰ ਤੇ ਗੱਲਬਾਤ ਹੋਈ ਹੈ, ਉਹ ਗੱਲਾਂ ਵਿਚਲੀਆਂ ਗੱਲਾਂ ਨੇ ਕਿ ਰਾਜੂ ਜੇਠੀ ਨੇ ਵੀ ਵਿਸ਼ਵਾਸਘਾਤ ਕੀਤਾ ਕਿ ਉਹ ਰਿਕਾਰਡਿੰਗ ਕਰਕੇ ਜਦੋਂ ਉਹਨੂੰ ਹੁਣ ਪਾਰਟੀ ਤੋਂ ਵੱਖ ਕਰ ਦਿੱਤਾ ਗਿਆ ਤਾਂ ਉਹਨੇ ਖੁੰਦਕ ਦੇ ਵਿੱਚ ਇਹ ਆਡੀਓ ਚਲਾਈ ਹੈ। ਹੁੰਦਾ ਹਰ ਇੱਕ ਦੇ ਨਾਲ ਐਂ ਆ, ਜਿਵੇਂ ਰਾਜੂ ਜੇਠੀ ਨਾਲ ਹੋਇਆ ਜਾਂ ਉਹਨਾਂ ਦੇ ਪਰਿਵਾਰ ਨਾਲ ਹੋਇਆ। ਇਹ ਜਦੋਂ ਤੱਕ ਲੀਡਰਾਂ ਨੂੰ ਲੋੜ ਰਹਿੰਦੀ ਹੈ ਕਿ ਸਾਡੇ ਲਈ ਇਹ ਚਮਚਾ ਵਧੀਆ ਕਾਰਗਰ ਆ, ਇਹ ਸਾਨੂੰ ਬਹੁਤ ਵਧੀਆ ਭਰ ਭਰ ਕੇ ਸਾਨੂੰ ਜਿਹੜੇ ਚਮਚੇ ਦਿੰਦਾ ਸਾਨੂੰ ਜ਼ਰੂਰਤ ਪੈਣ 'ਤੇ, ਤਾਂ ਜਦੋਂ ਉਸ ਚਮਚੇ ਦੀ ਜ਼ਰੂਰਤ ਖਤਮ ਹੋ ਜਾਂਦੀ ਹੈ, ਉਸ ਤੋਂ ਵੱਡਾ ਚਮਚਾ ਮਿਲ ਜਾਂਦਾ, ਤਾਂ ਉਦੋਂ ਇਹ ਲੀਡਰ ਫਿਰ ਚਮਚੇ ਨੂੰ, ਪੁਰਾਣੇ ਚਮਚੇ ਨੂੰ ਜਾਂ ਛੋਟੇ ਚਮਚੇ ਨੂੰ ਸਾਈਡ 'ਤੇ ਕਰ ਦਿੰਦੇ ਨੇ। ਤੇ ਹੁਣ ਜਿਹੜੇ ਹੋਰ ਵੀ ਵੱਡੇ ਚਮਚੇ ਨਾਲ ਰਲੇ ਹੋਏ ਨੇ, ਜਿਸ ਦਿਨ ਉਹਨਾਂ ਨੂੰ ਵੀ ਪਾਰਟੀ ਤੋਂ ਵੱਖ ਕਰ ਦਿੱਤਾ ਗਿਆ, ਜਦੋਂ ਉਹਨਾਂ ਦੀ ਜ਼ਰੂਰਤ ਖਤਮ ਹੋ ਗਈ, ਤਾਂ ਉਹਨਾਂ ਨੇ ਵੀ ਇਸੇ ਤਰ੍ਹਾਂ ਹੀ ਕਰਨਾ ਜਿਵੇਂ ਰਾਜੂ ਜੇਠੀ ਨੇ ਕੀਤਾ, ਕਿ ਉਹ ਹਰ ਇੱਕ ਬੰਦੇ ਨੂੰ ਦੁੱਖ ਲੱਗਦਾ ਕਿ ਅਸੀਂ ਇਸ ਪਾਰਟੀ ਦੇ ਨਾਲ ਮਤਲਬ ਅਸੀਂ ਇੰਨੀ ਜ਼ਿਆਦਾ ਮਿਹਨਤ ਕੀਤੀ ਕਿ ਕੌਣ ਜਾਣਦਾ ਸੀ ਬਲਕਾਰ ਸਿੱਧੂ ਨੂੰ, ਪਰ ਸਾਡਾ ਉਹਨਾਂ ਬਲਕਾਰ ਸਿੱਧੂ ਨੇ ਹੱਕ ਨਹੀਂ ਰੱਖਿਆ ਕਿ ਸਾਡੇ ਨਾਲ ਧੋਖਾ ਕਰ ਦਿੱਤਾ, ਅਸੀਂ ਇੰਨੀ ਜ਼ਿਆਦਾ ਮਿਹਨਤ ਕਰਾਈ ਸੀ। ਹਜੇ ਹੋਰ ਵੀ ਆਮ ਆਦਮੀ ਪਾਰਟੀ ਦੇ ਅਜਿਹੇ ਵਰਕਰ ਨੇ ਜਿਹੜੇ ਇੱਕ ਬਸ ਨਾਲ ਖੜ੍ਹੇ ਨੇ। ਜਦੋਂ ਵਿਧਾਨ ਸਭਾ ਦੀਆਂ ਵੋਟਾਂ ਨੇੜੇ ਆ ਗਈਆਂ ਤਾਂ ਉਹਨਾਂ ਨੇ ਨਾਲ ਦੀ ਨਾਲ ਹੀ ਪਾਰਟੀ ਜਿਹੜੀ ਬਦਲ ਲੈਣੀ ਆ, ਤੇ ਉਦੋਂ ਫਿਰ ਮਤਲਬ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਬਲਕਾਰ ਸਿੱਧੂ ਦੀਆਂ ਅੱਗੇ ਬਹੁਤ ਗੱਲਾਂ ਉਹ ਵਰਕਰ ਆਪ ਹੀ ਦੱਸਣਗੇ। ਬਲਕਾਰ ਸਿੱਧੂ ਤੇ ਰਾਜੂ ਜੇਠੀ ਦੀ ਜਿਹੜੀ ਵੀਡੀਓ ਆ ਉਹ Viral ਹੋਣ ਤੋਂ ਬਾਅਦ ਬਹੁਤ ਸਾਰੇ ਲੋਕਾਂ ਨੇ ਏਕਾ ਵੀ ਕਰ ਲਿਆ ਕਿ ਸਾਡੇ ਮੁਹੱਲੇ ਦੇ ਵਿੱਚ ਅਸੀਂ ਬਲਕਾਰ ਸਿੱਧੂ ਨੂੰ ਨਹੀਂ ਵਾੜਾਂਗੇ। ਉਹ ਔਨ ਕੈਮਰਾ ਬੋਲਣ ਲਈ ਤਿਆਰ ਨਹੀਂ ਹੈਗੇ, ਡਰਦੇ ਨੇ ਕਿ ਬਲਕਾਰ ਸਿੱਧੂ ਜਾਂ ਉਹਨਾਂ ਦੇ ਬੰਦੇ ਸਾਡੇ ਤੇ ਫੇਰ ਝੂਠਾ ਪਰਚਾ ਨਾ ਪਾ ਦੇਣ, ਸਾਨੂੰ ਕਿਤੇ ਕੋਰਟ ਕਚਹਿਰੀਆਂ ਦੇ ਵਿੱਚ ਨਾ ਉਲਝਾ ਦੇਣ। ਪਰ ਉਹਨਾਂ ਨੇ ਕਿਹਾ ਕਿ ਅਸੀਂ ਬਲਕਾਰ ਸਿੱਧੂ ਦਾ ਅੱਜ ਤੋਂ ਬਾਅਦ ਬਾਈਕਾਟ ਕਰਦੇ ਹਾਂ। ਵਿਧਾਨ ਸਭਾ ਵੋਟਾਂ ਵੇਲੇ ਵੀ ਜਦੋਂ ਆਊ ਵੋਟਾਂ ਲੈਣ, ਤਾਂ ਅਸੀਂ ਆਪਣੇ ਮੁਹੱਲੇ ਗਲੀਆਂ ਦੇ ਵਿੱਚ ਬਲਕਾਰ ਸਿੱਧੂ ਨੂੰ ਨਹੀਂ ਵਾੜਦੇ। ਤੇ ਬਲਕਾਰ ਸਿੱਧੂ ਦੀ ਇਸ ਆਡੀਓ ਤੋਂ ਬਾਅਦ ਬਹੁਤ ਜ਼ਿਆਦਾ ਥੂ ਥੂ ਹੋ ਰਹੀ ਹੈ। ਤੇ ਰਾਜੂ ਜੇਠੀ ਨੂੰ ਵੀ ਇੱਕ ਬੇਨਤੀ ਹੈ ਕਿ ਉਹ ਜਿਹੜੀ ਫੁੱਲ ਆਡੀਓ ਹੈਗੀ ਆ ਤੁਹਾਡੇ ਕੋਲੇ, ਜਦੋਂ ਇਹ ਚਲਾ ਦਿੱਤੀ ਹੈ ਤਾਂ ਉਹ ਫੁੱਲ ਆਡੀਓ ਵੀ ਤੁਸੀਂ ਚਲਾ ਦੇਵੋ।